ਹੈ ਨੰਬਰ ਹੈ ਆਇਆ ਆ ਭਾਈ ਦਾ ਨਾਂ ਸਾਨੀ ਹੈ।
ਤੂੰ ਮੇਰੀ ਫੋਟੋ ਦੇਖਦਾ।
ਕਾਇ ਕਿੱਲੇ ਤੇਰੇ ਕੋਲ ਜ਼ਮੀਨ ਉੱਥੇ?
ਵਾਹ ਬਈ ਵਾਹ।
ਪਲਾਟ ਕਿੰਨੇ ਆ ਜਗਰਾਵਾਂ ਚ?
ਨਾ ਵੀ ਰੁਪਏ ਮੇਰੇ ਕੋਲ ਕੋਈ ਨਹੀਂ ਹੈਗਾ।
ਉਹ ਨਹੀਂ,
ਤੇਰਾ ਤਾਂ ਉਹਦੇ ਉਹਦੇ ਵਾਲਾ ਕੰਮ ਹੋ ਗਿਆ ਤੇਰੇ ਮਨਪ੍ਰੀਤ ਵਾਲਾ।
ਉਹ ਨਹੀਂ, ਕੁਛ ਨਹੀਂ, ਉਹ ਕੁਛ ਨਹੀਂ, ਤੈਨੂੰ ਕੋਈ ਜੇਲ੍ਹ ਨਹੀਂ ਹੁੰਦੀ ਹੈ, ਕੁਛ ਨਹੀਂ।
ਹਾਂ,
ਦੱਸਤਾ ਸੀ ਕਾਇ ਪਲਾਟ ਆ ਤੇਰੇ ਕੋਲੇ?
ਮੇਰੀ ਸਾਰੀ ਜ਼ਮੀਨ ਪਲਾਟਾਂ 'ਚ ਆ।
ਅੱਛਾ, ਤਾਂ ਤਾਂ ਅਮੀਰ ਬੰਦਾ। ਇੱਥੇ ਹੁਣ ਤੂੰ ਦਿਹਾੜੀ ਕਰਦਾ ਹੈ ਨਾ?
ਹਾਂ, ਇੱਥੇ ਮੈਂ ਦਿਹਾੜੀ ਕਰਦਾ।
ਚੱਲ ਠੀਕ। ਹਾਂ, ਇੱਧਰ ਬਾਬਾ ਜਮੇਰ ਸਿੰਘ ਜੀ ਬੈਠੇ ਆ।
ਹਾਂ,
ਤੁਹਾਡਾ ਕੀ ਕਾਰੋਬਾਰ ਸੀ ਜੀ ਉੱਥੇ ਇੰਡੀਆ?
ਮੈਂ ਮੈਂ ਚਾਰਦਾ ਸੀ।
ਮੈਂ ਚੱਲਦਾ ਆ। ਗਰੇਵਾਲ ਸਾਹਿਬ ਬੈਠੇ ਆ। ਹਾਂਜੀ,
ਸੜਕਾਂ ਦੀ ਸਫਾਈ ਕਰਦੇ ਸੀ।
ਤਾਰ ਵਿਭਾਗ ਚ ਕੰਮ ਕਰਦੇ ਰਹੇ ਆ ਇਹ, ਹੈਨਾ?
ਆ ਡਾਕਟਰ ਸਾਹਿਬ ਕਰ ਮੂੰਹ ਇਹਨੂੰ
ਇੱਧਰ ਡਾਕਟਰ ਸਾਹਿਬ ਆ ਗਏ। ਹਾਂਜੀ ਹਾਂਜੀ, ਕਿਹੜੇ ਪਿੰਡ ਡਾਕਟਰੀ ਕਰਦੇ ਸੀ?
ਲੈ ਆ ਗਿਆ।
ਮੈਂ ਸੀਗਾ ਜੀ ਪੁੱਟੇ, ਜੀਏਡੀ ਪੁੱਟਾ,
ਅਜਮੇਰ ਦੇ ਫੋਟੋ ਕੀ ਦੀ ਇਹ ਉਧਰ
ਹਾਂਜੀ
ਗਵਰਨਮੈਂਟ ਆਯੁਰਵੈਦਿਕ ਡਿਸਪੈਂਸਰੀ ਪੁੱਟਾ, ਜੀਏਡੀ ਧੌਲ ਕਲਾਂ ਵੀ ਕੀਤੀ ਹੈ ਜੀ।
ਹਾਂਜੀ, ਆਯੁਰਵੈਦਿਕ ਚ ਕੰਮ ਕਰਦੇ ਸੀ।
ਹਾਂਜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਤਾਂ ਹੀ ਤਾਂ ਸਾਰਾ ਜੀ ਦਿਖਾਉਂਗੇ ਤਾਂ
ਤੇ ਇੱਧਰ ਬੈਠੇ ਹੈਗੇ ਆਪਣੇ, ਕੀ ਨਾਂ ਤੁਹਾਡਾ ਬਾਈ ਜੀ? ਜੈਬ ਸਿੰਘ। ਕੀ ਕਾਰੋਬਾਰ ਕਰਦੇ ਸੀ ਇੰਡੀਆ?
ਖੇਤੀ ਕਰਦਾ ਸੀ।
ਖੇਤੀ। ਅੱਛਾ, ਇੱਥੇ ਕਿਵੇਂ ਆ ਗਏ?
ਇੱਥੇ ਵੀ ਬਾਤ ਦਿਹਾੜੀ ਕਰਦੇ ਆ।
ਨਾ ਨਾ ਇਹਦੇ ਟਰਾਂਸਪੋਰਟ ਹੈ ਇਹਦੀ।
ਆ ਆ ਨੰਬਰਦਾਰ ਸਾਹਿਬ ਅਮਰ ਸਿੰਘ ਸ਼ੀਨਾ। ਪਿੰਡ ਕਿਹੜਾ ਤੁਹਾਡਾ?
ਰਸੂਲਪੁਰ
ਰਸੂਲਪੁਰ ਜੰਡੀ। ਉੱਥੇ ਨੰਬਰਦਾਰੀ ਕਰਦੇ ਸੀ ਜੱਦੀ ਪੁਰਸ਼ੀ। ਇੱਥੇ ਧੀਆਂ ਪੁੱਤਾਂ ਨੇ ਸੁਰਗਾਂ 'ਚ ਵਾੜਤੇ। ਹਾਂਜੀ, ਆਹ ਭਾਈ ਸਾਹਿਬ ਨਵੇਂ ਆਏ, ਇਹਨਾਂ ਦੇ ਰਿਸ਼ਤੇਦਾਰੀ ਹੈ। ਤੁਸੀਂ ਕੀ ਕੰਮ ਕਰਦੇ ਸੀ ਇੰਡੀਆ ਜੀ?
ਉੱਥੇ ਮੈਂ ਸਰਵਿਸ ਕਰਦਾ ਸੀ ਜੀ।
ਆਪਣੇ ਪ੍ਰਿੰਸੀਪਲ ਸੀਗੇ
ਨਹੀਂ, ਅਕਾਊਂਟੈਂਟ ਸੀ ਆਪਣੇ
ਕਾਲਜ ਦੇ ਵਿੱਚ? ਅਕਾਊਂਟੈਂਟ। ਅੱਛਾ ਅੱਛਾ, ਗੁਰੂ ਨਾਨਕ ਕਾਲਜ।
ਗੁਰੂ ਨਾਨਕ ਕਾਲਜ। ਇੱਥੇ ਦਾਣਾ ਪਾਣੀ ਲੈ ਆਇਆ ਜੀ, ਦਾਣਾ ਪਾਣੀ ਲੈ ਆਇਆ।
ਦਾਣਾ ਪਾਣੀ ਚਲੋ ਠੀਕ ਹੈ ਸਾਰਾ। ਹਾਂਜੀ
ਗੁਰੂ ਨਾਨਕ ਕਾਲਜ ਕਿਹੜਾ ਜੀ? ਮੋਗੇ।
ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਨੇਤਰ
ਨੇਤਰ ਸਿੰਘ। ਪਿੱਛੇ ਕੀ ਕਰਦੇ ਸੀ ਇੰਡੀਆ?
ਪਿੱਛੇ ਕਰਨਾ ਖੇਤੀ ਉਹ ਕਰਦੇ ਤੇ ਮੈਂ ਅੜ ਜਮੇਰ
ਇੱਥੇ ਕਿਹਨੇ ਮੰਗਾਈ, ਕੁੜੀ ਨੇ ਕਿ ਮੁੰਡੇ ਨੇ?
ਕੁੜੀ ਨੇ
ਕੁੜੀ ਨੇ ਮੰਗਾ ਤੇ ਸੁਰਗਾਂ 'ਚ ਪਾਤੇ।
ਐਨ ਪੂਰੇ ਹੋਰ ਆ
ਓਏ ਆ ਮਾਰ ਦੀ ਕਿ ਜਿਹੜਾ ਸੁਰਗਾਂ 'ਚ ਵੱਧ ਆਇਆ।
ਆਲਾ ਸਾਡੇ ਮਾਂਗਟ ਭਾਈ ਰਾਏ ਸਿੰਘ ਮਾਂਗਟ ਨਾ।
ਹਾਂ ਹਾਂ,
ਤੁਸੀਂ ਪਹਿਲਾਂ ਦੁਬਈ ਗਏ ਸੀ?
ਹਾਂ ਜੀ, ਮੈਂ ਤਿੰਨ ਚਾਰ।
ਕਿੰਨੇ ਸਾਲ? ਤਿੰਨ ਚਾਰ ਸਾਲ ਦੁਬਈ। ਅੱਛਾ, ਤੇ
ਇਹਨੇ ਬੰਗਲਾਦੇਸ਼ ਵੀ ਰਿਹਾ।
ਹੁਣ ਫਿਰ Canada ਲੁੱਟਣ ਆ ਗਏ ਹੈ। ਹਾਂ, ਇੱਧਰ ਬਾਈ ਜੀ ਖੜੇ ਆ ਆਪਣੇ ਸਿੱਧੂ ਸਾਹਿਬ, ਬਲਦੇਵ ਸਿੰਘ ਸਿੱਧੂ ਮੋਗੇ ਵਾਲੇ। ਤੁਸੀਂ ਪਿੱਛੇ ਸੀਗੇ ਟਰੱਕ ਚਲਾਉਂਦੇ?
ਹਾਂਜੀ, ਯੂਪੀ, ਬਿਹਾਰ, ਕਲਕੱਤਾ।
ਕਿੱਥੇ ਚਲਾਇਆ? ਯੂਪੀ ਚ? ਬਿਹਾਰ, ਕਲਕੱਤਾ। ਬੱਲੇ ਬੱਲੇ। ਆਹ ਸਾਡੇ ਫੌਜੀ ਭਾਈ ਸਾਹਿਬ ਆ ਗਏ। ਹਾਂ ਜੀ, ਤੁਸੀਂ ਫੌਜ ਚ ਨੌਕਰੀ ਕਿੱਥੇ ਕਿੱਥੇ ਕੀਤੀ?
ਹਾਂਜੀ ਹਾਂ, ਫਿਰੋਜ਼ਪੁਰ, ਸ੍ਰੀਨਗਰ, ਜੰਮੂ ਕਸ਼ਮੀਰ ਤੇ ਬਾਕੀ ਆਪਣਾ ਇੱਧਰ ਯੂਪੀ, ਲਖਨਊ, ਮਥੁਰਾ, ਆਗਰਾ, ਗਵਾਲੀਅਰ, ਇਹਦਾ ਏਰੀਆ ਸਾਰਾ।
ਅੱਛਾ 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 ਅੱਛਾ। ਫੇਰ ਬਾਅਦ ਚ ਬੈਂਕ 'ਚ ਵੀ ਨੌਕਰੀ ਕੀਤੀ, ਫੇਰ ਛੱਡਤੀ ਹੈ?
ਹਾਂ, ਬੈਂਕ 'ਚ ਵੀ ਕੀਤੀ, ਛੱਡਤੀ ਆ,
ਚਲੋ।
ਫਿਰ ਸਮਾਪਤੀ ਹੋ ਕੇ ਇੱਥੇ ਆ ਗਏ।
ਅੱਛਾ ਅੱਛਾ ਅੱਛਾ।
ਇਹ ਹੁਣ ਲੰਚ ਕਰਕੇ ਹਟੇ ਆ ਜੀ, ਤੇ ਹੁਣ ਇਹ ਕੈਂਚੀਆਂ ਤਿੱਖੀਆਂ ਕਰੀ ਜਾਂਦੇ ਆ ਤੇ ਬੇਰੀ ਵੱਢਣੀ ਆ ਹੁਣ। ਹਾਂ।
ਨਾ ਕਹੇ ਐਸਡੀਓ ਸਾਹਿਬ ਨੇ ਕਹਾ ਟੈਲੀਫੋਨ ਐਕਸਚੇਂਜ ਇਹਨੇ ਤਿਆਰ ਕੀਤੀ ਸੀ।
ਆ ਹੈ
ਆ ਬੰਦੇ ਉੱਠਦੇ ਦੇਖ ਲਓ।
ਹਾਂ
ਤੇਰਾ ਤਾਂ ਤੂੰ ਸਿਰੇ ਹੀ ਲਾਤੀ, ਤੇਰੀ ਵੋਟ ਹੀ ਵੋਟ ਹੀ ਕਰਤੀ।
ਕੋਈ ਨਹੀਂ, ਕੋਈ ਨਹੀਂ।
ਸਾਰੇ ਸਿੱਧੇ ਹੀ ਆ।
ਹਾਂ, ਸਾਰਿਆਂ ਦੇ ਬਕਸੇ ਦੇਖੋ ਪੁੱਠੇ ਸਿੱਧੇ, ਪੁੱਠੇ ਸਿੱਧੇ ਬਕਸੇ ਸਾਰਿਆਂ ਦੇ ਦਿਹਾੜੀ ਕਰਨ ਵਾਲੇ ਨੇ।
ਹਾਂ, ਆ ਲੰਚ ਕਿੱਟਾਂ ਪਈਆਂ ਉਹਨਾਂ ਦੀਆਂ। ਆ ਸਾਬਣ ਵਾਲੀ ਬਾਲਟੀ ਵਿੱਚ ਲੰਚ ਲੈ ਕੇ ਆਇਆ ਇੱਕ ਭਾਈ।
ਤੇ ਆ ਦਿਓ ਜੀ।
ਹਾਂਜੀ, ਚਲੋ ਭਾਈ, ਲੰਚ ਕਰ ਲਿਆ ਤੇ ਟਾਈਮ ਹੋ ਗਿਆ, ਆਪਾਂ ਚੱਲੀਏ ਕੰਮ ਤੇ।